ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੀ ਹੈ। ਤੇ ਗਾਇਜ਼, ਇੱਧਰ ਬਣਾਉਣ ਲੱਗੀ ਸੀ ਨਾਸ਼ਤਾ ਸਵੇਰੇ ਸਵੇਰੇ। ਮੇਰੇ ਕੋਲ ਜਿਵੇਂ ਤੁਹਾਡੇ ਨੂੰ ਵੀ ਸੁੱਝਦਾ ਨਹੀਂ ਤੇ ਖੇਤਾਂ 'ਚੋਂ ਆ ਗਈ ਸੀ ਡਿਮਾਂਡ ਕਿ ਤਿੰਨ ਚਾਰ ਬੰਦਿਆਂ ਦੀ ਰੋਟੀ ਜਾਣੀ ਤੇ ਮੈਂ ਬਹੁਤ ਸਾਰਾ ਆਟਾ ਵੀ ਗੁੰਨਣਾ ਸੀ। ਮੈਂ ਕਿਹਾ ਚਲੋ ਅੱਜ ਫਿਰ ਮੇਰੇ ਕੁਝ ਵੀ ਨਹੀਂ ਸੀ ਸੁੱਝ ਰਿਹਾ ਤੇ ਮੇਰੇ ਕੋਲ ਥੋੜ੍ਹੀ ਜਿਹੀ ਨਾ ਮੂੰਗੀ ਮਸਰੀ ਦੀ ਦਾਲ ਪਈ ਹੋਈ ਸੀ। ਮੈਂ ਥੋੜ੍ਹਾ ਫਟਾਫਟ ਆਟਾ ਗੁੰਨਿਆ, ਨਮਕ ਮਿਰਚ ਵਗੈਰਾ ਪਾ ਕੇ ਇਹਦੇ 'ਚ ਮੈਂ ਪਾਵਾਂਗੀ ਥੋੜ੍ਹਾ ਜਿਹਾ, ਜਿਵੇਂ ਆਪਾਂ ਨਾ ਵੀ ਕੁਛ ਸੁੱਝੇ ਨਾ ਤੇ ਬੇਸਣ ਪਾ ਲਓ। ਥੋੜ੍ਹੀ ਜਿਹੀ ਦਾਲ ਬਚੀ ਪਈ ਸੀ, ਮੈਂ ਦਾਲ ਪਾ ਲੂੰਗੀ। ਦਾਲ ਪਾ ਕੇ ਇੱਦਾਂ ਹੀ ਮਿੱਸੀ ਰੋਟੀ ਬਣਾ ਲੈਂਦੀ ਹਾਂ। ਅਕਸਰ ਭੈਣਾਂ ਕਈ ਵਾਰੀ ਕਰਦੀਆਂ ਨੇ ਕਿ ਜਿਵੇਂ ਦਾਲ ਸਬਜ਼ੀ ਬਚੀ ਹੋਵੇ ਤੇ ਉਹਨੂੰ ਸਿੱਟ ਦਿੰਦੀਆਂ, ਤੇ ਮੈਂ ਜਿਵੇਂ ਰਾਤ ਵਗੈਰਾ ਦੀ ਪਈ ਹੋਵੇ ਤੇ ਤੜਕਾ ਲਾ ਕੇ ਜਾਂ ਤਾਂ ਫਿਰ ਸਵੇਰੇ ਸਵੇਰੇ ਖਾਧੀ ਜਾਂਦੀ, ਨਹੀਂ ਵੀ ਖਾਧੀ ਜਾਵੇ, ਇੱਦਾਂ ਹੀ ਫਿਰ ਮੈਂ ਆਟੇ ਦੇ ਵਿੱਚ ਗੁੰਨ ਲੈਂਦੀ ਹਾਂ। ਦੇਖੋ, ਆਟਾ ਗੁੰਨ ਕੇ ਵਧੀਆ ਜਿਹਾ ਆਟਾ ਬਹੁਤ ਵਧੀਆ, ਕਿਉਂਕਿ ਪਾਣੀ ਪਾਉਣ ਦੀ ਬਹੁਤ ਘੱਟ ਜ਼ਰੂਰਤ ਹੁੰਦੀ ਹੈ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਰਲਾ ਕੇ ਮੈਂ ਕਿਹਾ ਚਲੋ ਆਟਾ ਗੁੰਨਦੀ ਹਾਂ, ਨਾਲੇ ਨਾਸ਼ਤਾ ਬਣਾਉਂਗੀ, ਕਿਉਂਕਿ ਇਹ ਵਾਲੀਆਂ ਪਰੌਂਠੀਆਂ ਨਾ ਚਾਹੇ ਲੱਸੀ ਨਾਲ ਲੈ ਲਓ, ਚਾਹੇ ਦਹੀਂ ਨਾਲ ਖਾ ਲਓ, ਚਾਹੇ ਚਾਹ ਨਾਲ ਖਾ ਲਓ, ਬਹੁਤ ਟੇਸਟੀ ਵੀ ਲੱਗਦੀਆਂ ਤੇ ਵਧੀਆ ਵੀ ਲੱਗਦੀਆਂ। ਤੇ ਗਾਇਜ਼, ਮੈਂ ਕਦੀ ਵੀ ਨਹੀਂ ਆਪਣੀ ਦਾਲ ਸਬਜ਼ੀ ਇੱਦਾਂ ਵੇਸਟ ਸੁੱਟਦੀ ਹੁੰਦੀ। ਵੈਸੇ ਤਾਂ ਅਕਸਰ ਅਸੀਂ ਇਹੀ ਸੋਚੀਦਾ ਕਿ ਆਪਾਂ ਨਾ ਪੂਰੀ ਸੂਰੀ ਚੀਜ਼ ਬਣਾਈਏ। ਤੇ ਫਟਾਫਟ ਗੁੰਨ ਲਿਆ ਸੀ ਮੈਂ ਬਹੁਤ ਸਾਰਾ ਆਟਾ। ਮੈਂ ਕਿਹਾ ਚਲੋ ਮੁੱਕੀ ਦੇ ਦਿੰਦੀ ਹਾਂ, ਥੋੜ੍ਹੀ ਦੇਰ ਲਈ ਆਠਣ ਲਈ ਰੱਖ ਦੂੰਗੀ ਤੇ ਬਾਕੀ ਬਣਾਉਂਦੇ ਆਪਾਂ ਨਾਸ਼ਤਾ। ਤੇ ਲਓ ਜੀ, ਆਹ ਦੇਖੋ ਜੀ, ਇੱਧਰ ਬਣਾਉਣ ਲੱਗੇ ਸੀ ਪਰਾਂਠੇ। ਬਹੁਤ ਟੇਸਟੀ ਬਣਦੇ ਇਹਦੇ ਨਾ ਪਰੌਂਠੇ, ਬਹੁਤ ਮਤਲਬ ਸੌਫਟ ਵੀ ਹੁੰਦੇ। ਜਿਵੇਂ ਆਪਣੇ ਬੱਚਿਆਂ ਲਈ ਤੁਸੀਂ ਬਣਾ ਕੇ ਦੋਗੇ ਨਾ, ਤੇ ਆਟੇ ਦੇ ਵਿੱਚ ਜੇਕਰ ਤੁਸੀਂ ਥੋੜ੍ਹਾ ਜਿਹਾ ਦੁੱਧ ਬਣਾ ਲਓ ਤੇ ਬਹੁਤ ਜ਼ਿਆਦਾ ਸੌਫਟ ਸੌਫਟ ਜਿਹੇ ਬਣ ਜਾਂਦੇ ਆ ਤੇ ਵਧੀਆ ਵੀ ਲੱਗਦੇ ਆ। ਤੇ ਆਹ ਦੇਖੋ ਜੀ, ਇੱਧਰ ਆਪਾਂ ਨਾਸ਼ਤਾ ਬਣਾ ਲਾਂਗੇ। ਫਿਰ ਹੋਰ ਛੋਟੇ ਛੋਟੇ ਕੰਮ ਹੈ ਜਿਹੜੇ ਤੁਹਾਡੇ ਨਾਲ ਮੈਂ ਡੇਲੀ ਰੂਟੀਨ 'ਤੇ ਸ਼ੇਅਰ ਕਰਦੀ ਰਹਿੰਦੀ ਹੁੰਦੀ। ਜੋ ਵੀ ਕਰਾਂਗੀ, ਕੁਛ ਸਪੈਸ਼ਲ ਬਣਾਉਂਗੀ, ਜੋ ਵੀ ਕਰਦੀ ਹੁੰਦੀ ਹਾਂ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰ ਦਾਂਗੀ, ਠੀਕ ਹੈ ਜੀ। ਤੇ ਬਹੁਤ ਸਾਰੀਆਂ ਭੈਣਾਂ ਮੈਨੂੰ ਬਹੁਤ ਅੱਛੇ ਅੱਛੇ ਕਮੈਂਟ ਵੀ ਕਰਦੀਆਂ, ਬਹੁਤ ਸਾਰਾ ਪਿਆਰ ਵੀ ਦਿੰਦੀਆਂ ਤੇ ਬਾਕੀ ਬਹੁਤ ਅੱਛਾ ਵੀ ਲੱਗਦਾ। ਤੇ ਜੇਕਰ ਵਧੀਆ ਲੱਗਦੀ ਵੀਡੀਓ ਨੂੰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਮੇਰੀ ਵੀਡੀਓ ਕਿੱਥੋਂ ਦੇਖਦੇ ਪਏ ਹੋ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਕਰ ਲਏ ਸੀ ਕੰਮ ਤੇ ਹੁਣ ਮੈਂ ਕਿਹਾ ਚਲੋ ਦੋ ਚਾਰ ਭਾਂਡੇ ਆ, ਇਹਨਾਂ ਦੀ ਸਫਾਈ ਕਰ ਦਈਏ। ਕੰਚ ਦੇ ਗਲਾਸ ਹੋਣ ਨਾ ਕੁਛ ਹੋਵੇ ਤੇ ਕਈ ਵਾਰੀ ਟੈਨਸ਼ਨ ਜਿਹੀ ਹੋ ਜਾਂਦੀ ਕਿ ਹਾਂ ਟੁੱਟ ਨਾ ਜਾਵੇ, ਤੇ ਇਸ ਕਰਕੇ ਮੈਂ ਫਟਾਫਟ ਮੈਂ ਕਿਹਾ ਚਲੋ ਛੋਟੇ ਛੋਟੇ ਭਾਂਡੇ ਸੀ। ਤੇ ਮੈਂ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਅਕਸਰ ਇਹੀ ਚੀਜ਼ ਦੱਸਦੀ ਹੁੰਦੀ ਹਾਂ ਕਿ ਨਾਲ ਦੀ ਨਾਲ ਮੈਂ ਜਦੋਂ ਸਿੰਕ ਤੇ ਟੂਟੀ ਆਪਣੀ ਬਿਲਕੁਲ ਨਾਲ ਦੀ ਨਾਲ ਸਾਫ਼ ਕਰ ਲੈਂਦੀ ਹਾਂ।
ਤੇ ਲਓ ਗਾਇਜ਼, ਇੱਧਰ ਬਚੇ ਹੋਏ ਸੀ ਚਾਵਲ, ਮੈਂ ਕਿਹਾ ਚਾਵਲਾਂ ਨੂੰ ਤੜਕਾ ਲਾ ਲਾਂ। ਤੇ ਚਾਵਲ ਇਹ ਵਾਲੇ ਤੜਕੇ ਚਾਵਲ ਨਾ ਬਚੇ ਹੋਏ ਆਪਾਂ ਕਈ ਵਾਰੀ ਹੁੰਦਾ ਦੂਸਰੇ ਟਾਈਮ ਨਹੀਂ ਖਾਂਦੇ। ਇਹਦੇ ਲਈ ਆਪਾਂ ਕੱਟ ਲਏ ਪਿਆਜ਼, ਟਮਾਟਰ, ਹਰੀਆਂ ਮਿਰਚਾਂ। ਹੁਣ ਮੈਂ ਲਾਉਂਗੀ ਇਹਨੂੰ ਤੜਕਾ। ਹਰਜਸ, ਅਭੀ ਰੁਕ ਜਾ ਬਾਬੂ। ਦੇ ਰਹੀ, ਦੇ ਰਹੀ, ਮੈਂ ਦੇ ਰਹੀ। ਪਲਟਾ ਕਿੱਥੇ ਆ? ਤੇ ਲਓ ਜੀ, ਆਹ ਦੇਖੋ, ਇਹਦੇ ਵਿੱਚ ਪਿਆਜ਼ ਆਪਾਂ ਚੰਗੀ ਤਰ੍ਹਾਂ ਥੋੜ੍ਹੇ ਜਿਹੇ ਭੁੰਨ ਕੇ ਨਾ, ਫਿਰ ਇਹਦੇ ਵਿੱਚ ਨਮਕ, ਕਾਲੀ ਮਿਰਚ, ਕੜੀ ਪੱਤਾ ਪਾਉਣਾ ਸੀ, ਹੈ ਨਾ, ਕੜੀ ਪੱਤੇ ਨਾਲ ਵੀ ਟੇਸਟ ਬਹੁਤ ਵਧੀਆ ਹੋ ਜਾਂਦਾ।
ਇਹਨੂੰ ਇੱਦਾਂ ਪਾ ਲਓ, ਠੀਕ ਹੈ। ਇਹਨੂੰ ਜੇ ਆਪਾਂ ਪੁਲਾਓ ਜਿਹਾ ਬਣਾਉਣਾ ਹੁੰਦਾ ਨਾ, ਤੇ ਖੱਟਾ ਮਿੱਠਾ ਜਿਹਾ ਵੀ ਬਣਾ ਸਕਦੇ ਆ। ਅਮਚੂਰ ਵਿੱਚ ਪਾਓ, ਬਹੁਤ ਟੇਸਟੀ ਲੱਗਦਾ ਪੁਲਾਓ। ਤੇ ਲੋ ਗਾਇਜ਼, ਇਹਨੂੰ ਆਪਾਂ ਜਿਹੜਾ ਪੁਲਾਓ ਬਣਾਵਾਂਗੇ ਤੁਹਾਨੂੰ ਦਿਖਾਨੀ ਆ, ਬਹੁਤ ਸੋਹਣਾ ਪੁਲਿਆਰਮ ਬੋਲ ਦਿੰਦੇ ਆਪਾਂ ਇਹਨੂੰ। ਇਹਦੇ ਵਿੱਚ ਥੋੜੀ ਜਿਹੀ ਇਮਲੀ ਪਾ ਕੇ ਨਾ ਆਪਾਂ ਰਝਾ ਲੈਂਦੇ ਆ। ਹਰਜਸ ਸਾਨੂੰ ਬਹੁਤ ਤੰਗ ਕਰ ਰਿਹਾ ਅੱਜ ਜਾਣ ਕੇ, ਵੀ ਅਸੀਂ ਬੋਲ ਦਿੰਦੇ ਆ ਨਾ ਕਿ ਵੀਡੀਓ 'ਚ ਨਹੀਂ ਬੋਲਣਾ, ਤੇ ਵੀਡੀਓ 'ਚ ਸਪੈਸ਼ਲ ਬੋਲਦਾ। ਲਓ ਜੀ, ਖੱਟਾ ਖੱਟਾ ਜਿਹਾ ਆਪਾਂ ਪਾਣੀ ਬਣਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ, ਠੀਕ ਹੈ। ਔਰ ਇੱਧਰ ਭੁੰਨ ਲਿਆ ਆਪਾਂ ਤੜਕਾ। ਤੇ ਲੋ ਗਾਇਜ਼, ਇੱਧਰ ਸਾਡਾ ਭੁੱਜ ਗਿਆ। ਦੇਖੋ, ਆਪਾਂ ਨਮਕ ਮਿਰਚ ਹੁਣ ਇਹਦੇ 'ਚ ਨਾ ਸਿਰਫ ਨਮਕ ਪਾਣਾ, ਠੀਕ ਹੈ। ਥੋੜੀ ਜਿਹੀ ਆਪਾਂ ਪਾਵਾਂਗੇ ਦੇਗੀ ਮਿਰਚ, ਕਿਉਂਕਿ ਆਪਾਂ ਹਰੀ ਮਿਰਚ ਪਾਈ ਹੋਈ ਹੈ। ਥੋੜਾ ਜਿਹਾ ਆਪਾਂ ਇਹਦੇ 'ਚ ਪਾਵਾਂਗੇ ਗਰਮ ਮਸਾਲਾ, ਥੋੜਾ ਜਿਹਾ ਕਿਚਨ ਕਿੰਗ ਮਸਾਲਾ ਪਾ ਦਾਂਗੇ ਤੇ ਥੋੜੀ ਜਿਹੀ ਪਾਵਾਂਗੇ ਇਹਦੇ 'ਚ ਆਪਾਂ ਟੇਸਟ ਅਨੁਸਾਰ ਕਾਲੀ ਮਿਰਚ, ਠੀਕ ਹੈ ਜੀ। ਹੁਣ ਆਪਾਂ ਇਹ ਪਾ ਦਾਂਗੇ ਜਿਹੜੇ ਸਾਡੇ ਬਚੇ ਹੋਏ ਬਹੁਤ ਸਾਰੇ ਚਾਵਲ ਨੇ। ਆ ਦੇਖੋ, ਕਿੰਨੇ ਸਾਰੇ ਸਾਡੇ ਚਾਵਲ ਬਚ ਗਏ ਸੀਗੇ। ਆਪਾਂ ਇਹਨਾਂ ਨੂੰ ਸੁੱਟਣ ਦੀ ਬਜਾਏ ਮੈਂ ਕਿਹਾ ਇਹਨਾਂ ਨੂੰ ਆਪਾਂ ਵਧੀਆ ਜਿਹੇ ਪੁਲਿਆਰਮ ਬਣਾ ਕੇ ਖਾਂਦੇ ਹਾਂ ਅੱਜ। ਤੇ ਲਓ ਜੀ, ਹੁਣ ਇਹਨੂੰ ਚਾਵਲਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ 'ਚ ਰਲਾ ਲੈਂਦੇ ਹਾਂ। ਲਓ ਜੀ, ਇਹਨਾਂ ਨੂੰ ਰਲਾ ਕੇ ਹੁਣ ਆਪਾਂ ਜਿਹੜਾ ਦੇਖੋ ਖੱਟਾ ਖੱਟਾ ਪਾਣੀ ਹੈ ਨਾ, ਇਮਲੀ ਵਾਲਾ ਪਾਣੀ, ਹੁਣ ਆਪਾਂ ਇਹਦੇ ਵਿੱਚ ਪੁਣ ਲਾਂਗੇ, ਠੀਕ ਹੈ ਜੀ। ਚੰਗੀ ਤਰ੍ਹਾਂ ਕਰਕੇ ਇਹ ਵਾਲਾ ਪਾਣੀ ਹੁਣ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਦਾਂਗੇ। ਇਹ ਵਾਲੇ ਚਾਵਲ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ ਆ। ਤੁਸੀਂ ਘਿਓ ਪਾ ਕੇ ਇਹਨਾਂ ਨੂੰ ਖਾ ਸਕਦੇ ਹੋ, ਠੀਕ ਹੈ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਣਾ, ਰਲਾ ਲੈਣਾ, ਤਾਂ ਕਿ ਸਾਡਾ ਕੋਈ ਚਾਵਲ ਦਾ ਦਾਣਾ ਫਿੱਕਾ ਨਾ ਰਹਿ ਜਾਏ। ਲੋ ਜੀ, ਜਿਵੇਂ ਜਲਦਬਾਜ਼ੀ 'ਚ ਆਪਾਂ ਚਾਵਲ ਆਪਾਂ ਸੁੱਟੇ ਨਹੀਂ, ਨਾਲੇ ਸਾਡੇ ਕੋਲ ਹੁਣ ਸਬਜ਼ੀ ਬਣਾਉਣ ਦਾ ਕੋਈ ਜਰੀਆ ਨਹੀਂ ਸੀ। ਆਪਾਂ ਸਾਰਿਆਂ ਨੂੰ ਖਵਾਵਾਂਗੇ ਹੁਣ ਇਹ ਵਾਲੇ ਚਾਵਲ। ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ ਆ ਗਾਇਸ, ਤੁਸੀਂ ਬਣਾਇਓ। ਬਚੇ ਚਾਵਲਾਂ ਨੂੰ ਇੱਦਾਂ ਤੜਕਾ ਲਾ ਲਿਓ, ਠੀਕ ਹੈ ਜੀ। ਜੇਕਰ ਤੁਹਾਡੇ ਕੋਲ ਇਮਲੀ ਨਹੀਂ ਨਾ, ਤੁਸੀਂ ਅਮਚੂਰ ਵੀ ਪਾ ਸਕਦੇ ਹੋ।
ਤੇ ਲਓ ਜੀ, ਇੱਧਰ ਹੋ ਗਿਆ ਸੀ, ਸ਼ਾਮ ਹੋ ਗਈ ਸੀ, ਸਾਨੂੰ ਕੰਮਾਂ ਤੋਂ ਬਹੁਤ ਲੇਟ ਹੋ ਗਏ ਸੀ। ਦੁਪਹਿਰੇ ਤੇ ਆਪਾਂ ਚਾਵਲ ਚੂਵਲ ਜੇ ਤੜਕ ਕੇ ਖਵਾਤੇ ਸੀ। ਇੱਧਰ ਬਣਾਉਣ ਲੱਗੀ ਸੀ ਮੈਂ ਤੜਕਾ, ਪਹਿਲਾਂ ਕੁਝ ਬਣਾਉਣ ਦਾ ਸੋਚ ਰਹੀ ਸੀ ਤੇ ਹੁਣ ਮੈਂ ਸੋਚਿਆ ਕਿ ਦਾਲ ਬਣਾਉਂਗੀ ਤੇ ਮੈਂ ਦਾਲ ਲਈ ਨਾ ਮਸਾਲਾ ਭੁੰਨੂਗੀ ਤੇ ਹੁਣ ਬਣਾਉਂਗੀ। ਇੱਕ ਦੁੱਧ ਵਾਲੀ ਸਬਜ਼ੀ ਹੁੰਦੀ ਹੈ ਜਿਹਦੀ ਕਈ ਵਾਰੀ ਕਈ ਬੱਚੇ ਨਹੀਂ ਪਸੰਦ ਕਰਦੇ ਨਾ ਦਾਲ ਸਬਜ਼ੀ ਕੁਝ ਖਾਣੇ ਨੂੰ, ਤੇ ਦੁੱਧ ਵਾਲੀ ਸਬਜ਼ੀ ਬਹੁਤ ਟੇਸਟੀ ਤਰੀਕੇ, ਬਹੁਤ ਵਧੀਆ ਤਰੀਕੇ ਨਾਲ ਬਣਦੀ ਹੈ ਤੇ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਮੈਂ, ਠੀਕ ਹੈ ਜੀ। ਇਹ ਮੈਂ ਮਸਾਲਾ ਭੁੰਨ ਲਿਆ, ਆ ਦੇਖੋ। ਤੇ ਲਓ ਜੀ, ਇਹਦੇ ਵਿੱਚ ਨਮਕ, ਮਿਰਚ, ਹਲਦੀ ਸਾਰਾ ਕੁਝ ਮੈਂ ਪਾਉਣ ਲੱਗੀ ਆ। ਗਲਾਸ ਬੇਟੇ ਬਾਹਰ ਨਾ, ਉਹਦੇ ਤੇ ਪਏ ਨੇ ਕੰਚ ਦੇ ਅਲਮਾਰੀ 'ਚ, ਬਾਹਰਲੀ ਅਲਮਾਰੀ 'ਚ ਦੇ। ਇਹ ਭੁੰਨ ਲਿਆ ਆਪਾਂ ਮਸਾਲਾ ਹੈ ਨਾ, ਮਸਾਲਾ ਮੈਂ ਬਣਾਇਆ ਸੀਗਾ ਕਿ ਸਬਜ਼ੀ ਕੁਝ ਬਣਾਵਾਂਗੀ ਤੇ ਮੈਂ ਕਿਹਾ ਚਲੋ ਹੁਣ ਇਹੀ ਮਸਾਲਾ ਭੁੰਨ ਕੇ ਮੈਂ ਦਾਲ 'ਚ ਪਾ ਦੂੰਗੀ। ਇਸੇ ਮਸਾਲੇ ਦੀ ਮੈਂ ਦੁੱਧ ਵਾਲੀ ਸਬਜ਼ੀ ਬਣਾ ਕੇ ਦਿਖਾਉਂਗੀ, ਬਹੁਤ ਟੇਸਟੀ ਬਣਦੀ ਜਿਹੜੀ, ਫਟਾਫਟ ਬਣ ਜਾਂਦੀ ਹੈ ਨਾ। ਤੇ ਇੱਦਾਂ ਕਰ ਦਿੰਦੀ ਹਾਂ ਮੈਂ ਦਾਲ। ਤੇ ਲਓ ਜੀ, ਜੇ ਹੁੰਨੇ ਆਪਾਂ ਲੇਟ ਤੇ ਹੁਣ ਆਪਾਂ ਇਹ ਵਾਲਾ ਭੁੱਜਿਆ ਇਹ ਮਸਾਲਾ, ਮੈਂ ਤੜਕਾ ਨਹੀਂ ਲਾ ਰਹੀ ਅੱਜ, ਇਹ ਮਸਾਲਾ ਜਿਹੜਾ ਸਬਜ਼ੀ ਵਾਲਾ ਨਾ ਇਹਦੇ ਵਿੱਚ ਹੀ ਪਾਉਂਗੀ। ਤੇ ਜਦ ਤੱਕ ਮੈਂ ਦਾਲ ਨੂੰ ਇਹਨਾਂ ਨੂੰ ਧਰ ਦਿੰਦੀ ਹਾਂ ਧੋ ਕੇ ਫਟਾਫਟ ਗੈਸ ਤੇ। ਜੀ ਨਮਕ, ਮਿਰਚ, ਹਲਦੀ ਕਿੱਥੇ ਗਈ ਸਾਡੀ? ਲਓ ਜੀ, ਇਹ ਰਿੱਝੇਗੀ ਤੇ ਇੱਧਰ ਸਾਡਾ ਭੁੱਜ ਜੇਗਾ ਹੁਣ ਮਸਾਲਾ। ਤੇ ਲਓ ਜੀ, ਇਹ ਹੁਣ ਭੁੱਜਿਆ ਮਸਾਲਾ ਨਾ ਸਾਡਾ, ਜਿਵੇਂ ਆਪਾਂ ਨਾਰਮਲ ਮਸਾਲਾ ਭੁੰਨਦੇ ਆ ਨਾ, ਟਮਾਟਰ, ਪਿਆਜ਼ ਸਾਰਾ ਕੁਝ ਪਾ ਕੇ, ਇਹਦੇ ਵਿੱਚ ਹੁਣ ਆਪਾਂ ਇਹਨੂੰ ਜਿੰਨਾ ਮੈਂ ਕੱਢਣਾ ਹੁੰਦਾ, ਮੈਂ ਤੁਹਾਨੂੰ ਪਤਾ ਮੇਰੀ ਆਦਤ ਆ, ਮੈਂ ਹਮੇਸ਼ਾ ਮਸਾਲਾ ਭੁੱਜਿਆ ਕੱਢਦੀ ਆ ਕਿ ਜਦੋਂ ਵੀ ਕੁਝ ਬਣਾਉਣਾ ਹੋਵੇ ਨਾ ਸਾਡੇ ਕੰਮ ਆ ਜਾਂਦਾ। ਤੇ ਇਹਦੇ 'ਚ ਅੱਧਾ ਮਸਾਲਾ ਪਾ ਦੂੰਗੀ ਮੈਂ ਦਾਲ 'ਚ। ਹੁਣ ਦਾਲ ਨੂੰ ਸਾਡੀ ਨੂੰ ਤੜਕਾ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ, ਠੀਕ ਹੈ ਜੀ। ਹੁਣ ਇਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਇਹ ਮਸਾਲਾ ਭੁੰਨ ਕੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਦੁੱਧ। ਆ ਦੇਖੋ, ਇਸੇ ਮਸਾਲੇ 'ਚ ਆਪਾਂ ਦੁੱਧ। ਜੇਕਰ ਤੁਸੀਂ ਨਹੀਂ ਕਦੀ ਬਣਾਈ ਨਾ ਦੁੱਧ ਵਾਲੀ ਸਬਜ਼ੀ, ਇਹ ਵਾਲੀ ਸਬਜ਼ੀ ਦੁੱਧ ਦੀ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ। ਹੁਣ ਆ ਦੇਖੋ। ਲਓ ਜੀ।
ਮੁਕਲਾਵਾ ਆ ਗਿਆ।
ਤੇ ਲੋ ਗਾਇਸ, ਜਿੱਦਾਂ ਆਪਾਂ ਇਹਦੇ ਵਿੱਚ ਦੁੱਧ ਪਾਉਂਦੇ ਆ ਨਾ, ਯਾਦ ਰੱਖਿਓ ਦੁੱਧ ਨੂੰ ਹਮੇਸ਼ਾ ਨਾ ਇਦਾਂ ਹਿਲਾਉਂਦੇ ਰਿਹਾ ਕਰੋ, ਕਿਉਂਕਿ ਆਪਾਂ ਟਮਾਟਰ ਵਗੈਰਾ ਪਾਇਆ ਹੁੰਦਾ ਨਾ, ਤੇ ਨਹੀਂ ਤੇ ਫਿਰ ਦੁੱਧ ਆਪਣਾ ਫਟ ਜਾਂਦਾ। ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਵੀ ਬਣਾਇਓ, ਬਹੁਤ ਟੇਸਟੀ ਦੁੱਧ ਵਾਲੀ ਸਬਜ਼ੀ ਬਣਦੀ ਹੈ। ਮੈਂ ਤੁਹਾਨੂੰ ਬਿਲਕੁਲ ਸਾਰੀ ਰੈਸਿਪੀ ਦੱਸੂੰਗੀ, ਜਿਨ੍ਹਾਂ ਨੂੰ ਦੁੱਧ ਵਾਲੀ ਸਬਜ਼ੀ ਪਸੰਦ ਹੈ ਨਾ, ਤੇ ਮੈਂ ਸਪੈਸ਼ਲ ਤੁਹਾਨੂੰ ਬਣਾ ਕੇ ਦਿਖਾਉਂਗੀ। ਇਹ ਤੇ ਮੈਂ ਬਣਾਉਣ ਲੱਗੀ ਸੀ, ਦਾਲ ਬਣਾਈ ਸੀ, ਕਿਸੇ ਦੀ ਡਿਮਾਂਡ ਹੁੰਦੀ ਹੈ ਕਿ ਅਸੀਂ ਦਾਲ ਨਹੀਂ ਖਾਣੀ, ਤੇ ਬਣਾਉਣ ਲੱਗੀ ਸੀ ਦੁੱਧ ਦੀ ਸਬਜ਼ੀ। ਆ ਦੇਖੋ, ਦੁੱਧ ਬਿਲਕੁਲ ਇਦਾਂ ਦਾ ਇਦਾਂ ਹੀ ਹੈ।
ਤੇ ਲਓ ਜੀ, ਆਹ ਦੇਖੋ ਪੈ ਗਿਆ ਨਾ ਰੇਜਾ, ਔਰ ਆਪਣੀ ਦੁੱਧ ਦੀ ਸਬਜ਼ੀ ਦੇਖੋ ਬਿਲਕੁਲ ਨਹੀਂ ਫਟੀ ਹੈਗੀ। ਇਸ ਤਰੀਕੇ ਨਾਲ ਤੁਸੀਂ ਜੇਕਰ ਬਣਾਉਣਾ ਚਾਹੁੰਦੇ ਹੋ, ਤੁਸੀਂ ਵੀ ਬਣਾਇਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਦੁੱਧ ਵਾਲੀ ਸਬਜ਼ੀ ਕੌਣ ਪਸੰਦ ਕਰਦਾ ਹੈ। ਇਸੇ ਤਰ੍ਹਾਂ ਹੀ ਆਪਾਂ ਆਪਣੀ ਦਹੀਂ ਦੀ ਸਬਜ਼ੀ ਵੀ ਬਣਾ ਸਕਦੇ ਹਾਂ। ਜੇ ਕਈ ਵਾਰੀ ਨਹੀਂ ਖਾਂਦਾ ਨਾ ਫਟਾਫਟ ਵਾਲੀ, ਸਿਰਫ ਮਿੰਟਾਂ ਸਕਿੰਟਾਂ 'ਚ ਇਹ ਵਾਲੀ ਸਬਜ਼ੀ ਤਿਆਰ ਹੋ ਜਾਂਦੀ ਹੈ। ਠੀਕ ਹੈ ਜੀ, ਇੱਧਰ ਧਰਤੀ ਆਪਾਂ ਦਾਲ, ਸਾਡੀ ਦਾਲ ਬਣ ਗਈ ਹੈ। ਬਾਕੀ ਇਹਦਾ ਜੇ ਕੁਝ ਬਣਾਉਣਾ, ਮੇਰੀ ਆਦਤ ਹੈ ਕਿ ਮੈਂ ਕੱਢ ਕੇ ਰੱਖ ਲੈਂਦੀ ਹੁੰਦੀ ਹਾਂ ਮਸਾਲਾ। ਬਾਕੀ ਕਰਦੀ ਹਾਂ ਜੀ ਹੋਰ ਕੰਮ ਆ। ਦੇਖੋ, ਦੁੱਧ ਦੀ ਸਬਜ਼ੀ ਹੋ ਗਈ ਤਿਆਰ, ਬਣਾਉਂਦੇ ਆ, ਹੋਰ ਕੰਮ ਕਰਦੇ ਆ ਰਸੋਈ ਸਾਫ਼ ਕਰਕੇ, ਤੇ ਵੀਡੀਓ ਦਾ ਕਰਦੀ ਮੈਂ ਐਂਡ। ਤੇ ਲਓ ਜੀ, ਆਹ ਦੇਖੋ ਸਾਡੀ ਆਪਾਂ ਦਾਲ ਖੋਲ੍ਹ ਕੇ ਦੇਖਦੇ ਆ, ਸਾਡੀ ਦਾਲ ਬਣੀ ਆ। ਦੇਖੋ ਕਿੰਨੀ ਵਧੀਆ ਰੰਗਤ ਆਈ ਨਾ, ਸਾਡੀ ਦਾਲ ਬਣ ਗਈ ਹੈ। ਤੇ ਆਹ ਦੇਖੋ, ਜਿਹੜਾ ਮੈਂ ਤੁਹਾਨੂੰ ਟ੍ਰਿਕ ਦੱਸਿਆ ਸੀ ਨਾ ਕਿ ਦਾਲ ਸਾਡੀ ਉਬਲਦੀ ਹੈ, ਮੇਰੀ ਉਬਲਦੀ ਬਹੁਤ ਹੁੰਦੀ ਸੀਗੀ ਦਾਲ, ਤੇ ਹੁਣ ਮੈਂ ਇਹਦੇ ਵਿੱਚ ਚਮਚ ਰੱਖਣ ਲੱਗੀ, ਮੇਰੀ ਦਾਲ ਬਿਲਕੁਲ ਨਹੀਂ ਉਬਲਦੀ। ਆਹ ਦੇਖੋ ਜੀ, ਦਾਲ ਬਣ ਕੇ ਹੋ ਗਈ ਸਾਡੀ ਤਿਆਰ। ਆਹ ਦੇਖੋ, ਆ ਜਾਓ ਜਿੰਨੇ ਜਿੰਨੇ ਖਾਣੀ ਹੈ। ਤੇ ਬਾਕੀ ਮਿਲਦੇ ਆ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ।
ਇੱਦਾਂ ਹੀ ਤੁਸੀਂ ਆਪਣੀ ਦਾਲ ਸਬਜ਼ੀ ਬਣਾਉਣੀ ਹੋਵੇ ਤੇ ਮਸਾਲੇ ਦੇ ਨਾਲ ਬਣਾ ਸਕਦੇ ਹੋ, ਮਸਾਲਾ ਕੱਢ ਕੇ ਰੱਖ ਲਿਆ ਕਰੋ ਤੇ ਦੁੱਧ ਦੀ ਸਬਜ਼ੀ ਬਣਾਏ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਮੇਰੀ ਵੀਡੀਓ ਕਿੱਥੋਂ ਦੇਖਦੇ ਹੋ, ਠੀਕ ਹੈ। ਬਾਕੀ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ ਨੈਕਸਟ ਵਲੌਗ ਵਿੱਚ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।